ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ, ਮੋਟਾਪੇ ਤੋਂ ਸਾਰੇ ਭੈਣ ਭਰਾ ਪਰੇਸ਼ਾਨ ਨੇ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ ਹਨਾ, ਕਿਉਂਕਿ ਮੋਟਾਪਾ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ ਨਹੀਂ ਘਟਦਾ ਹਨਾ। ਮੈਂ ਸ਼ਰਤ ਲਗਾ ਕੇ ਕਹਿੰਦੀ ਆ ਵੀ ਮੋਟਾਪਾ ਤੁਹਾਡਾ ਹਨਾ ਸਿੰਪਲ ਪਾਣੀ ਨਾਲ ਵੀ ਘਟ ਸਕਦਾ ਅਗਰ ਤੁਸੀਂ ਹਨਾ ਇਹਨੂੰ ਵੀ ਤਰੀਕੇ ਨਾਲ ਪੀਣ ਲੱਗ ਜਾਓ। ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸੀਆਂ ਨੇ ਉਸ ਵੀਡੀਓ ਦੇ ਵਿੱਚ ਹਨਾ ਵੀ ਤੁਸੀਂ ਨੇ ਕੀ ਕਰਨਾ ਹੈਗਾ। ਅੱਜ ਵੀ ਮੈਂ ਤੁਹਾਨੂੰ ਦੱਸੂੰਗੀ ਦੋ ਚੀਜ਼ਾਂ ਬਾਰੇ। ਇੱਕ ਤਾਂ ਇਹ ਪਾਣੀ, ਵੀ ਇਹ ਪਾਣੀ ਦੇ ਵਿੱਚ ਆਪਣੇ ਕੀ ਕੁਝ ਪਾਉਣਾ ਤੇ ਕਿਸ ਤਰੀਕੇ ਨਾਲ ਇਸ ਪਾਣੀ ਨੂੰ ਆਪਾਂ ਨੇ ਪੀਣਾ। ਤੇ ਦੂਸਰੇ ਦੱਸਿਆ ਸੀਗਾ ਮੈਂ ਤੁਹਾਨੂੰ ਵਿਨੇਗਰ ਬਾਰੇ ਹਨਾ, ਜਿਹੜਾ ਕਿ ਆਪਣੇ ਸੇਬ ਦਾ ਸਿਰਕਾ ਹੈ ਹਨਾ, ਐਪਲ ਵਿਨੇਗਰ ਹੈਗਾ। ਕਈ ਭੈਣ ਭਰਾਵਾਂ ਨੂੰ ਹਨਾ, ਮੈਨੂੰ ਕਨਫਿਊਜ਼ ਵੀ ਹੋ ਗਈ ਸੀ ਮੈਂ, ਕਈ ਪੁੱਛਦੇ ਸੀ ਵੀ ਦੀਦੀ ਉਹ ਕਾਲਾ ਪਾਣੀ ਵੀ ਕਈ ਵਾਰੀ ਹਨਾ ਆਪਣਾ ਦੂਸਰਾ ਸਿਰਕਾ ਹੁੰਦਾ, ਕਈ ਵਾਰੀ ਹਨਾ ਉਹ ਵੀ ਨਾ ਕੋਈ ਲੈਣ ਲੱਗ ਜੇ, ਕਿਉਂਕਿ ਉਹਦੇ ਨਾਲ ਫਿਰ ਨੁਕਸਾਨ ਹੋ ਜਾਂਦਾ ਹੈਗਾ। ਤੇ ਇਹ ਕਿਵੇਂ ਪੀਣਾ ਹੈ ਨਾ, ਕਈ ਭੈਣ ਭਰਾਵਾਂ ਦੇ ਫਿਰ ਮੈਨੂੰ ਕਮੈਂਟ ਦੇ ਵਿੱਚ ਹਨਾ ਆਏ ਸੀਗਾ ਕਿ ਦੀਦੀ ਸਾਡਾ ਨਾ ਜਿਹੜਾ ਐਪਲ ਵਿਨੇਗਰ ਹੈ ਇਹਦੇ ਨਾਲ ਨਾ ਸਾਨੂੰ ਤੇਜ਼ਾਬ ਬਣਦਾ ਹੈਗਾ ਹਨਾ, ਕਈ ਭੈਣ ਭਰਾਵਾਂ ਨੂੰ ਬਣਦਾ ਹੈਗਾ। ਤੇ ਜਿਹੜੀ ਜਾਵਿਤਰੀ ਹੈਗੀ ਉਹਦੇ ਵਿੱਚ ਦੱਸੀ ਸੀ ਆਪਾਂ ਨੇ ਦਾਲਚੀਨੀ, ਇਹ ਥੋੜ੍ਹੀਆਂ ਜਿਹੀਆਂ ਗਰਮ ਤਸੀਰ ਦੀਆਂ ਹੁੰਦੀਆਂ ਨੇ। ਪਹਿਲਾਂ ਮੈਂ ਤਾਂਹੀਓ ਹਨਾ ਗਰਮੀਆਂ ਦੇ ਵਿੱਚ ਤੁਹਾਨੂੰ ਕਿਹਾ ਸੀ ਜਦੋਂ ਕਿ ਆਪਾਂ ਲਾਈਵ ਕਰਦੇ ਹੁੰਦੇ ਸੀਗੇ ਵੀ ਤੁਸੀਂ ਹਜੇ ਹਨਾ ਇਹ ਚੀਜ਼ ਨੂੰ ਨਾ ਵਰਤੋ, ਕਿਉਂਕਿ ਉਸ ਟਾਈਮ ਵੀ ਸਾਡਾ ਆਪਣਾ ਇਹੀ ਡਿਸਕਸ ਚੱਲਦਾ ਰਹਿੰਦਾ ਹੁੰਦਾ ਸੀਗਾ ਵੀ ਦੀਦੀ weight ਘਟਾਉਣ ਵਾਸਤੇ, weight ਵਧਾਉਣ ਵਾਸਤੇ, ਹਾਈਟ ਵਾਸਤੇ ਹਨਾ ਆਪਣੀ ਇਹੀ ਡਿਸਕਸ ਚੱਲਦੀ ਹੁੰਦੀ ਸੀਗੀ। ਤੇ ਉਸ ਟਾਈਮ ਮੈਂ ਰੋਕਤਾ ਸੀਗਾ ਤਾਂਹੀਓ, ਕਿਉਂਕਿ ਇਹ ਚੀਜ਼ਾਂ ਗਰਮ ਹੁੰਦੀਆਂ ਨੇ, ਗਰਮੀ ਦੇ ਵਿੱਚ ਹੋਰ ਗਰਮ ਚੀਜ਼ਾਂ ਲਾਵਾਂਗੇ ਤਾਂ ਆਪਣਾ ਲੀਵਰ ਹੈ ਜਿਹੜਾ ਹਨਾ ਅੰਦਰੋਂ ਮਤਲਬ ਕਿ ਪੇਟ ਹੈ ਉਹ ਵੀ ਖਰਾਬ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈਗਾ, ਜਿੰਨੇ ਭੈਣ ਭਰਾਵਾਂ ਨੂੰ ਹਨਾ ਸੇਬ ਦੇ ਸਿਰਕੇ ਤੋਂ ਮਤਲਬ ਕਿ ਹੁੰਦਾ ਵੀ ਹਾਂ ਮੇਰੇ ਤੇਜ਼ਾਬ ਬਣਦਾ ਜਾਂ ਮੈਂ ਨਹੀਂ ਪੀ ਸਕਦਾ ਹਨਾ, ਕਈ ਇਦਾਂ ਦੇ ਹੁੰਦੇ ਆ ਹਨਾ ਵੀ ਜਿਵੇਂ ਕਿ ਲਿਕੁਇਡ ਚੀਜ਼ ਪੀਣੀ ਸਵੇਰੇ ਸਵੇਰੇ ਬਹੁਤ ਔਖੀ ਹੁੰਦੀ ਹੈਗੀ, ਤਾਂ ਤੁਸੀਂ ਹਨਾ ਇੱਕ ਦੇਖੋ ਮੈਂ ਇੱਕ ਮਹੀਨਾ ਜਿਵੇਂ ਮੈਂ ਤੁਹਾਨੂੰ ਕਿਹਾ ਉਸ ਤਰੀਕੇ ਨਾਲ ਕਰਕੇ ਦੇਖਿਓ, ਜੇ ਤੁਹਾਡਾ ਜ਼ਿਆਦਾ ਨਹੀਂ ਤਾਂ ਕਿਲੋ 2 ਕਿਲੋ ਵਜਨ ਤਾਂ ਜ਼ਰੂਰ ਘਟੇਗਾ ਹੀ ਘਟੇਗਾ ਹਨਾ। ਪਰ ਗੱਲ ਇਹ ਹੈ ਕਿ ਜਿਵੇਂ ਕਹਿੰਦੇ ਡਾਕਟਰ ਦੱਸਦਾ ਹੁੰਦਾ ਵੀ ਇਹ ਪਰਹੇਜ਼ ਤੁਸੀਂ ਰੱਖਣਾ, ਉਹਦੇ ਨਾਲ ਤੁਸੀਂ ਇਹ ਜ਼ਰੂਰ ਰੱਖੋ, ਉਸ ਤੋਂ ਬਾਅਦ ਤੁਸੀਂ ਖਾਈ ਜਾਇਓ ਹਨਾ। ਮੈਂ ਨਹੀਂ ਕਹਿੰਦੀ ਵੀ ਤੁਸੀਂ ਨਾ ਖਾਓ ਹਨਾ। ਕਈ ਤੁਸੀਂ ਦੇਖੇ ਹੋਣਗੇ ਵੀ ਹਨਾ ਆਪਣੇ ਸੈਂਡਵਿਚ ਖਾਂਦੇ ਖਾਂਦੇ ਤੁਸੀਂ ਵਜਨ ਘਟਾਓ, ਗੋਲ ਗੱਪੇ ਖਾਂਦੇ ਖਾਂਦੇ ਵਜਨ ਘਟਾਓ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਉਹਦੇ ਵਿੱਚ ਕੀ ਸੀਕਰੇਟ ਹੈਗਾ ਹਨਾ, ਵੀ ਤੁਸੀਂ ਗੋਲ ਗੱਪੇ ਖਾ ਕੇ ਵੀ ਕਿਵੇਂ ਆਪਦਾ ਵਜਨ ਘਟਾ ਸਕਦੇ ਹੋ, ਸੈਂਡਵਿਚ ਖਾ ਕੇ ਤੁਸੀਂ ਆਪਣਾ ਵਜਨ ਕਿਵੇਂ ਘਟਾ ਸਕਦੇ ਹੋ, ਉਹਦੇ ਵਿੱਚ ਵੀ ਇੱਕ ਸੀਕਰੇਟ ਚੀਜ਼ ਹੈਗੀ ਹਨਾ। ਤੇ ਜ਼ਿਆਦਾਤਰ ਤੁਹਾਨੂੰ ਕਿਹਾ ਜਾਂਦਾ ਵੀ ਹਨਾ ਸਾਡੇ ਇਹ ਆਹ ਡਾਈਟ ਅਸੀਂ ਦੱਸਦੇ ਆ ਹਨਾ, ਆਹ ਚੀਜ਼ਾਂ ਅਸੀਂ ਖਾਣ ਨੂੰ ਦੱਸਦੇ ਆ ਜਾਂ ਆਹ ਚੀਜ਼ ਅਸੀਂ ਨਿਊਟ੍ਰੀਸ਼ਨ ਦਿੰਨੇ ਆ ਵੀ ਉਹਦੇ ਨਾਲ ਵਜਨ ਘਟਦਾ। ਦੇਖੋ ਤੁਹਾਡੇ ਆਪਣੇ ਘਰਾਂ ਦੇ ਵਿੱਚ ਆਪਣੀ ਰਸੋਈ ਦੇ ਵਿੱਚ ਹਰ ਇੱਕ ਚੀਜ਼ ਅਵੇਲੇਬਲ ਹੈ ਹਨਾ, ਆਪਾਂ ਵੈਸੇ ਹੀ ਲੱਖਾਂ ਰੁਪਇਆ ਖਰਾਬ ਕਰੀ ਜਾਂਦੇ ਆ ਹਨਾ, ਪਰ ਮਿਹਨਤ ਕਰਕੇ ਰਾਜੀ ਨਹੀਂ ਆਪਾਂ ਥੋੜੀ ਜੀ। ਇੱਕ ਤਾਂ ਦੇਖੋ ਸਭ ਤੋਂ ਪਹਿਲੀ ਮੈਂ ਗੱਲ ਦੱਸੀ ਹੈ ਵੀ ਸਾਈਕਲਿੰਗ, ਵੀ ਸਾਈਕਲਿੰਗ ਹੈ ਜਿਹੜੀ ਨਾ ਉਹ ਤੁਹਾਡੇ ਪੇਟ ਨੂੰ ਇੰਨੀ ਜਲਦੀ ਘਟਾਵੇਗੀ ਕਿ ਤੁਸੀਂ ਦੇਖੋਗੇ ਜਿਵੇਂ ਇੱਕ ਜਾਦੂ ਨਹੀਂ ਹੁੰਦਾ ਹੈਗਾ, ਇਸ ਤਰੀਕੇ ਨਾਲ ਤੁਹਾਡਾ ਪੇਟ ਦੀ ਚਰਬੀ ਗਾਇਬ ਹੋ ਜੂਗੀ, ਪੇਟ ਦੀ, ਪੱਟਾਂ ਦੀ, ਹਿੱਪ ਦੀ ਇਹ ਚਰਬੀ ਨਾ ਤੁਹਾਡੀ ਜਦੋਂ ਤੁਸੀਂ ਸਾਈਕਲ ਚਲਾਓਗੇ ਨਾ, ਤੁਸੀਂ ਅਗਰ ਸਾਈਕਲ ਵੈਸੇ ਨਹੀਂ ਚਲਾ ਸਕਦੇ ਤਾਂ ਪਏ ਪਏ ਬੱਚਾ ਖੇਡਦਾ ਹੈ ਨਾ, ਤੁਸੀਂ ਉਸ ਤਰੀਕੇ ਦੇ ਨਾਲ ਨਾ ਸਾਈਕਲਿੰਗ ਕਰੋ। ਜਿਵੇਂ ਤੁਸੀਂ ਆਮ ਦੇਖੀ ਹੋਣੇ ਛੋਟਾ ਬੱਚਾ ਨਾ ਏਦਾਂ ਏਦਾਂ ਲੱਤਾਂ ਮਾਰਦਾ ਹੈ ਨਾ, ਉਸ ਤਰੀਕੇ ਨਾਲ ਤੁਸੀਂ ਨਾ ਆਪਣੇ ਵੀ ਇਹ ਚੀਜ਼ ਨੂੰ ਕਰੋ। ਤੇ ਦੂਸਰੀ ਗੱਲ, ਤੁਸੀਂ ਜਿਹੜੇ ਆਪਣੇ ਗੋਡੇ ਨੇ ਉਹਨਾਂ ਨੂੰ ਮੋੜ ਕੇ ਆਪਣੇ ਪੇਟ ਦੇ ਨਾਲ, ਜਿਵੇਂ ਹੁਣ ਮੈਂ ਬੈਠੀ ਆ, ਬੈਠ ਕੇ ਨਾ ਇਸ ਤਰੀਕੇ ਦੇ ਨਾਲ ਆਪਣੇ ਪੇਟ ਨੂੰ ਨਾ ਵਿੱਚ ਆਪਣੇ ਮਤਲਬ ਕਿ ਪ੍ਰੈਸ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਜਿਵੇਂ ਕਿ ਦੇਖੋ ਇਸ ਤਰੀਕੇ ਨਾਲ ਹੁਣ ਆਪਾਂ ਬੈਠੇ ਆ ਨਾ, ਬੈਠ ਕੇ ਆਪਾਂ ਨਾ ਇਸ ਤਰੀਕੇ ਨਾਲ ਆਪਣੇ ਪੇਟ ਨੂੰ ਨਾ ਪ੍ਰੈਸ ਕਰਨਾ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਕਰਾਂਗੇ ਨਾ, ਇਸ ਨਾਲ ਕੀ ਹੋਊਗਾ, ਜਿਹੜਾ ਆਪਣਾ ਪੇਟ ਹੈ ਨਾ ਉਹਦੇ ਤੇ ਦਬਾਅ ਆਊਗਾ ਆਪਣਾ। ਫਿਰ ਦਬਾਅ ਆਉਣ ਦੇ ਨਾਲ ਆਪਣਾ ਪੇਟ ਸਾਫ਼ ਵੀ ਹੁੰਦਾ। ਜਿਵੇਂ ਕਿ ਪਹਿਲਾਂ ਆਪਾਂ ਹਨਾ ਟਾਇਲਟ ਜਾਂਦੇ ਸੀਗੇ, ਨੀਚੇ ਬੈਠਦੇ ਸੀ ਪੈਰਾਂ ਪਰ, ਉਦੋਂ ਆਪਣਾ ਪੇਟ ਸੀਗਾ ਜਿਹੜਾ ਉਹ ਆਪਣੇ ਮਤਲਬ ਕਿ ਗੋਡਿਆਂ ਦੇ ਵਿੱਚ ਆਉਂਦਾ ਸੀਗਾ ਹਨਾ। ਪਰ ਅੱਜ ਆਪਾਂ ਅੱਜਕੱਲ ਮਾਡਰਨ ਬਣਨ ਦੇ ਚੱਕਰ ਦੇ ਵਿੱਚ ਆਪਣੇ ਬਿਮਾਰੀਆਂ ਖੁਦ ਹੀ ਆਪਣੇ ਮਤਲਬ ਕਿ ਸਰੀਰ ਨੂੰ ਲਗਾ ਲਈਆਂ। ਹੁਣ ਦੇਖੋ, ਅਗਰ ਘਰ ਦੇ ਵਿੱਚ ਹਨਾ ਚਾਰ ਮੈਂਬਰ ਨੇ ਜਾਂ ਪੰਜ ਮੈਂਬਰ ਨੇ, ਉਹਦੇ ਵਿੱਚੋਂ ਇੱਕ ਜਣਾ ਦਾ ਹੀ ਪੇਟ ਸਾਫ਼ ਹੁੰਦਾ ਹੋਏਗਾ, ਬਾਕੀ ਸਾਰਿਆਂ ਨੂੰ ਕਬਜ਼ ਦੀ ਪ੍ਰੋਬਲਮ ਹੁੰਦੀ ਹੋਊਗੀ ਹਨਾ। ਕਬਜ਼ ਦੀ ਪ੍ਰੋਬਲਮ ਵੀ ਦਾ ਦੇਖੋ, ਮੈਂ ਪਹਿਲਾਂ ਤੁਹਾਨੂੰ ਵੀਡੀਓ ਪਾਈ ਆ, ਉਹਦਾ ਲਿੰਕ ਵੀ ਦੁਬਾਰਾ ਤੋਂ ਪਾ ਦੂੰਗੀ ਇਸ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ, ਤੇ ਉਹਦੇ ਨਾਲ ਤੁਹਾਡੀ ਕਬਜ਼ ਦੀ ਪ੍ਰੋਬਲਮ ਵੀ ਠੀਕ ਹੋ। ਜਿਹੜੀ ਮੈਂ ਤੁਹਾਨੂੰ ਇਹ ਪਾਣੀ ਦੱਸ ਰਹੀ ਹਾਂ ਵੀ ਕਿਵੇਂ ਬਣਾਉਣਾ, ਕਿਵੇਂ ਪੀਣਾ, ਇਹਦੇ ਨਾਲ ਵੀ ਤੁਹਾਡਾ ਕਬਜ਼ ਵੀ, ਮੋਟਾਪਾ ਵੀ, ਸਾਰੀਆਂ ਚੀਜ਼ਾਂ ਤੋਂ ਛੂ ਮੰਤਰ ਹੋ ਜਾਣਗੀਆਂ, ਤੁਸੀਂ ਦੇਖਦੇ ਜਾਇਓ। ਸਭ ਤੋਂ ਪਹਿਲਾਂ ਕੀ ਲੈਣਾ, ਤੁਸੀਂ ਕੋਈ ਬੋਤਲ ਲੈ ਲਓ, ਸਟੀਲ ਦੀ ਲੈਣੀ ਹੈ ਜਾਂ ਕੰਚ ਦੀ ਲੈਣੀ ਹੈ। ਪਲਾਸਟਿਕ ਦੀ ਬੋਤਲ ਨਹੀਂ ਲੈਣੀ, ਪਿੱਤਲ ਦੀ ਬੋਤਲ ਤੁਸੀਂ ਲੈ ਸਕਦੇ ਹੋ, ਜਿਵੇਂ ਕਿ ਤਾਂਬੇ ਪਿੱਤਲ ਦੀਆਂ ਲੈਣੀਆਂ ਨੇ, ਪਰ ਉਹਨੂੰ ਥੋੜਾ ਟਾਈਮ ਪਾਣੀ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਪਾਣੀ ਨੂੰ ਉਬਾਲ ਲੈਣਾ ਹੈਗਾ ਹਨਾ। ਉਬਾਲ ਕੇ ਉਹਦੇ ਵਿੱਚ ਥੋੜੀ ਜੀ ਤੁਸੀਂ ਨੇ ਅਦਰਕ ਪਾ ਲੈਣੀ ਹੈ, ਥੋੜੀ ਜਿਹੀ ਤੁਸੀਂ ਨੇ ਸੌਂਫ ਪਾ ਲੈਣੀ ਹੈ, ਤੇ ਥੋੜਾ ਜਿਹਾ ਤੁਸੀਂ ਅਗਰ ਤੁਹਾਡੇ ਕੋਲ ਹੈਗੀ ਹੈ ਤਾਂ ਤੁਲਸੀ ਦੇ ਪੱਤੇ ਪਾ ਲੈਣੇ ਨੇ। ਉਹਨੂੰ ਚੰਗੇ ਤਰੀਕੇ ਨਾਲ ਤੁਸੀਂ ਨੇ ਹਨਾ ਉਬਾਲ ਲੈਣਾ ਹੈਗਾ। ਉਬਾਲ ਕੇ ਠੰਡਾ ਕਰ ਲੈਣਾ। ਠੰਡਾ ਕਰਕੇ ਤੁਸੀਂ ਕਿਸੇ ਬੋਤਲ ਦੇ ਵਿੱਚ ਪਾ ਕੇ ਰੱਖ ਲੈਣਾ। ਉਹਦੇ ਵਿੱਚ ਪਾਉਣਾ ਕੀ ਹੈਗਾ, ਤੁਸੀਂ ਚਾਹੇ ਇਸ ਤਰੀਕੇ ਦੇ ਨਾਲ ਮਤਲਬ ਕਿ ਫਰੈਸ਼ ਬਣਾ ਕੇ ਵੀ ਪੀ ਸਕਦੇ ਹੋ ਹਨਾ। ਇਹਦੇ ਵਿੱਚ ਆਪਾਂ ਕੀ ਪਾਵਾਂਗੇ? ਸਭ ਤੋਂ ਪਹਿਲਾਂ ਆਪਾਂ ਲਵਾਂਗੇ ਨਿੰਬੂ, ਅੱਧਾ ਨਿੰਬੂ ਲਵਾਂਗੇ ਆਪਾਂ ਹਨਾ। ਇੱਕ ਬੋਤਲ ਦੇ ਵਿੱਚ, 1 ਲੀਟਰ ਦੇ ਵਿੱਚ ਅੱਧਾ ਨਿੰਬੂ ਪਾਉਣਾ ਤੁਸੀਂ ਨੇ। ਇਹਨੂੰ ਤੁਸੀਂ ਕੀ ਕਰਨਾ, ਨਿਚੋੜ ਕੇ ਹਨਾ ਆਪਾਂ ਨੇ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਪਾ ਲੈਣਾ ਹੈਗਾ ਹਨਾ। ਤੇ ਉਸ ਤੋਂ ਬਾਅਦ ਅਗਲੀ ਚੀਜ਼ ਤੁਹਾਨੂੰ ਕੀ ਚਾਹੀਦੀ ਹੈ? ਅਗਲੀ ਚੀਜ਼ ਤੁਹਾਨੂੰ ਚਾਹੀਦੀ ਹੈਗੀ ਖੀਰਾ। ਖੀਰੇ ਦੇ ਤੁਸੀਂ ਹਨਾ ਇਸ ਤਰੀਕੇ ਨਾਲ 3-4 ਪੀਸ ਲੈ ਲਓ। ਆਪਾਂ ਇਦਾਂ ਬਰੀਕ ਬਰੀਕ ਨਾ 3-4 ਪੀਸ ਕੱਟ ਲਓ। ਦੇਖੋ, ਖੀਰਾ ਤੁਹਾਨੂੰ ਪਤਾ ਹੀ ਹੈ ਵੀ ਸਾਰਿਆਂ ਦੇ ਬਾਡੀ ਦੇ ਵਿੱਚ ਹਨਾ ਜਿੰਨੇ ਵੀ ਆਪਣੇ ਆਪਾਂ ਕਹਿੰਦੇ ਵੀ ਵਿਸਾਲੇ ਕੀਟਾਣੂ ਨੇ ਹਨਾ, ਗੰਦੇ ਕੀਟਾਣੂ ਨੇ, ਗੰਦਾ ਖੂਨ ਆਪਣਾ ਹੋ ਜਾਂਦਾ ਹੈਗਾ ਹਨਾ। ਇੱਕ ਐਂਟੀਬਾਇਓਟਿਕ ਦਾ ਵੀ ਕੰਮ ਕਰਦਾ। ਇੱਕ ਨਿੰਬੂ ਹੋ ਗਿਆ ਤੇ ਇੱਕ ਖੀਰਾ ਹੋ ਗਿਆ ਹਨਾ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਤੇ ਅਗਲੀ ਚੀਜ਼ ਆਪਾਂ ਕੀ ਲਵਾਂਗੇ? ਅਗਲੀ ਚੀਜ਼ ਆਪਾਂ ਲਵਾਂਗੇ ਪੁਦੀਨਾ। ਦੇਖੋ, ਪੁਦੀਨੇ ਦੀ ਤਸੀਰ ਠੰਡੀ ਵੀ ਹੁੰਦੀ ਹੈਗੀ ਤੇ ਪੁਦੀਨਾ ਜਿਹੜਾ ਹੈਗਾ ਇੱਕ ਆਪਾਂ ਕਹਿੰਦੇ ਵੀ ਇੱਕ ਜੜੀ ਬੂਟੀ ਦਾ ਕੰਮ ਕਰਦਾ ਹਨਾ। ਆਪਣੇ ਸਰੀਰ ਦੇ ਵਿੱਚ ਜਿੰਨਾ ਵੀ ਹਨਾ ਗੰਦਾ ਵੈਸੇਲਾ, ਮਤਲਬ ਕਿ ਆਪਾਂ ਕਹਿੰਦੇ ਵੀ ਬਾਤ ਬੈ ਆਪਾਂ ਨੂੰ ਵਗੈਰਾ ਹੋ ਜਾਂਦੀ ਹੈ ਨਾ, ਉਹਦੇ ਵਾਸਤੇ ਇਹ ਬਹੁਤ ਹੀ ਬੈਨੀਫਿਟ ਹੈ। ਆਪਾਂ ਇਹਨੂੰ ਵੀ ਇਹਦੇ ਵਿੱਚ ਪਾਵਾਂਗੇ। ਆਪਾਂ ਜਿਹੜਾ ਪੁਦੀਨੇ ਦੇ ਪੱਤੇ ਨੇ ਫਰੈਸ਼, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਹਨਾ। ਇਹ ਚੀਜ਼ ਹੈ ਜਿਹੜੀ ਇਹ ਡਰਿੰਕ ਹੈ ਨਾ, ਇਹ ਤੁਹਾਡੀ ਇਮਿਊਨਿਟੀ ਨੂੰ ਵੀ ਸਟਰੋਂਗ ਕਰੂਗਾ ਹਨਾ। ਤੁਹਾਨੂੰ ਜਦੋਂ ਇਹਨੂੰ ਪੀਵੋਗੇ ਨਾ, ਤੁਹਾਨੂੰ ਇੰਨਾ ਫਰੈਸ਼ ਫੀਲ ਹੋਊਗਾ ਨਾ, ਤੁਹਾਨੂੰ ਐਂ ਲੱਗੂਗਾ ਜਿਵੇਂ ਵੀ ਤੁਸੀਂ ਪਤਾ ਨਹੀਂ ਕੋਈ ਐਨਰਜੀ ਡਰਿੰਕ ਪੀ ਲਈ, ਜਿਵੇਂ ਆਪਾਂ ਕਿ ਪੀਂਦੇ ਆ। ਮੈਂ ਤੁਹਾਨੂੰ ਐਨਰਜੀ ਡਰਿੰਕ ਵੀ ਇੱਕ ਦਿਨ ਬਣਾ ਕੇ ਦਿਖਾਉਂਗੀ ਹਨਾ। ਉਹ ਵੀ ਜਿਵੇਂ ਕਿ ਹੁਣ ਤੁਸੀਂ ਜਿੰਮਾਂ ਦੇ ਵਿੱਚ ਜਾਂਦੇ ਹੋ, ਉੱਥੋਂ ਨਾ ਐਨਰਜੀ ਪਾਊਡਰ ਲੈ ਕੇ ਆਉਂਦੇ ਹੋ, ਉਹਦੇ ਵਿੱਚ ਵੀ ਬਹੁਤ ਕੈਮੀਕਲ ਪਾਏ ਜਾਂਦੇ ਆ ਹਨਾ, ਜਿਹੜੇ ਕਿ ਤੁਹਾਡੀ ਬਾਡੀ ਨੂੰ ਖਰਾਬ ਕਰਦੇ ਹੈਗੇ। ਤੁਸੀਂ ਘਰੇ ਬਣਾ ਕੇ ਪੀ ਸਕਦੇ ਹੋ, ਬਹੁਤ ਈਜੀ ਤਰੀਕੇ ਦੇ ਨਾਲ ਬਣਦਾ ਇਹ ਸਭ ਕੁਝ। ਇਹ ਮੈਂ ਆਪਣੇ ਦੂਸਰੇ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਵਾਲੇ ਤੇ ਬਣਾ ਕੇ ਪਾਉਂਗੀ, ਤੁਸੀਂ ਜ਼ਰੂਰ ਦੇਖਣਾ। ਤੇ ਇਸ ਤੋਂ ਬਾਅਦ ਅਗਲੀ ਚੀਜ਼ ਆਪਾਂ ਨੂੰ ਕੀ ਚਾਹੀਦੀ ਹੈਗੀ? ਧਨੀਆ।
ਦੇਖੋ, ਧਨੀਆ ਹੈਗਾ ਜਿਹੜਾ ਫਰੈਸ਼ ਧਨੀਆ ਹੈਗਾ, ਧਨੀਏ ਦੇ ਬੀਜ ਨੇ, ਤੁਸੀਂ ਐ ਲਾ ਲਓ ਵੀ ਤੁਹਾਡੇ ਸਰੀਰ ਦੀ ਸਾਰੀ ਗੰਦਗੀ ਨੂੰ ਸਾਫ਼ ਕਰਨ ਵਾਲਾ ਇਹ ਬਹੁਤ ਹੀ ਜ਼ਿਆਦਾ ਵਧੀਆ ਇੱਕ ਜੜੀ ਬੂਟੀ ਆ। ਜਿਹੜੇ ਭੈਣ ਭਰਾਵਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈਗੀ ਹਨਾ, ਆਪਾਂ ਕਹਿੰਦੇ ਵੀ ਮੈਨੂੰ ਥਾਇਰਾਇਡ ਹੈਗੀ, ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ ਆਏ, ਦੀਦੀ ਵੀ ਅਸੀਂ ਵਿਨੇਗਰ ਪੀ ਸਕਦੇ? ਮੈਂ ਇਹ ਵੀਡੀਓ ਤਾਂਹੀਓ ਸਪੈਸ਼ਲ ਬਣਾਈ ਹੈਗੀ ਹਨਾ, ਕਿਉਂਕਿ ਜਦੋਂ ਤੁਸੀਂ ਪੀਓਗੇ ਤੁਹਾਡੇ ਗਲੇ ਦੇ ਵਿੱਚ ਵੀ ਲੱਗੂਗੀ ਇਹ, ਅੰਦਰ ਜਾ ਕੇ ਵੀ ਤੁਹਾਨੂੰ ਗਰਮੈਸ਼ ਕਰੂਗੀ ਹਨਾ। ਤੁਸੀਂ ਨੇ ਕੀ ਕਰਨਾ ਹੈਗਾ, ਜਿਹੜੇ ਇਹ ਧਨੀਆ ਹੈਗਾ, ਇਹ ਥਾਇਰਾਇਡ ਵਾਲਿਆਂ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਹੈ ਇਹਦਾ ਹਨਾ। ਇਹ ਮੈਂ ਤੁਹਾਨੂੰ ਵੀਡੀਓ ਅਲੱਗ ਪਾਉਂਗੀ ਥਾਇਰਾਇਡ ਵਾਲੀ। ਤੇ ਹੁਣ ਤੁਸੀਂ ਇਹਦੇ ਵਿੱਚ ਕੀ ਕਰਨਾ ਹੈ, ਧਨੀਏ ਨੂੰ ਫਰੈਸ਼ ਧੋ ਲੈਣਾ, ਆਪਾਂ ਧੋ ਕੇ ਇਹਨੂੰ ਵਿੱਚ ਪਾ ਲੈਣਾ। ਹੁਣ ਦੇਖੋ, ਧਨੀਆ ਆਮ ਮਿਲਦਾ ਫਰੈਸ਼ ਤੁਹਾਡੇ ਕੋਲੇ। ਅਗਲੀ ਪੀਸ ਤੁਸੀਂ ਕੀ ਲੈਣੀ ਹੈ, ਇਹਦੇ ਵਿੱਚ ਆਪਾਂ ਲਵਾਂਗੇ ਇੱਕ ਅਦਰਕ ਦਾ ਟੁਕੜਾ ਹਨਾ। ਅਦਰਕ ਦਾ ਟੁਕੜਾ ਵੀ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਤੇ ਅਗਲੀ ਚੀਜ਼ ਆਪਾਂ ਲਵਾਂਗੇ ਅਦਰਕ ਦਾ ਟੁਕੜਾ, ਇਹਨੂੰ ਵੀ ਆਪਾਂ ਦੋ ਤਿੰਨ ਟੁਕੜੇ ਹਨਾ ਇਸ ਤਰੀਕੇ ਦੇ ਨਾਲ ਅਦਰਕ ਦੇ ਪਾ ਲਾਂਗੇ। ਦੇਖੋ, ਇਹ ਇੱਕ ਅਜਿਹੀ ਐਨਰਜੀ ਡਰਿੰਕ ਹੈ ਕਿ ਤੁਸੀਂ ਹਨਾ ਵੱਡੇ ਵੱਡੇ ਰੈਸਟੋਰੈਂਟਾਂ 'ਚ ਜਾ ਕੇ ਵੀ ਪੀਤੀ ਹੋਣੀ ਹੈ ਹਨਾ, ਗ੍ਰੀਨ ਟੀ ਵਾਂਗੂ ਵੀ ਉਨਾ ਹੀ ਅਸਰ ਕਰਦੀ ਹੈ ਹਨਾ। ਉਸ ਤੋਂ ਬਾਅਦ ਆਪਾਂ ਨੇ ਲੈਣੀਆਂ ਨੇ ਹਰੀਆਂ ਇਲਾਇਚੀਆਂ, ਇਸ ਤਰੀਕੇ ਨਾਲ ਦੋ ਹਰੀਆਂ ਇਲਾਇਚੀਆਂ ਆਪਾਂ ਨੇ ਪਾਉਣੀਆਂ ਨੇ ਇੱਕ ਬੋਤਲ ਦੇ ਵਿੱਚ। ਇਹ ਹਰੀ ਇਲਾਇਚੀ ਹੈ ਜਿਹੜੀ, ਇਹ ਜਿਵੇਂ ਕਿ ਮੇਰੀਆਂ ਭੈਣਾਂ ਨੂੰ ਹਨਾ ਲਕੋਰੀਏ ਵਗੈਰਾ ਦੀ ਵੀ ਸ਼ਿਕਾਇਤ ਰਹਿੰਦੀ ਹੈ, ਸਫੈਦ ਪਾਣੀ ਦੀ, ਮੈਨੂੰ ਬਹੁਤ ਨੇ ਕਿਹਾ ਸੀ ਦੀਦੀ ਸਾਨੂੰ ਇਹ ਦੱਸੋ, ਉਹਨਾਂ ਵਾਸਤੇ ਵੀ ਇਹ ਜਿਹੜਾ ਡਰਿੰਕ ਹੈ ਬਹੁਤ ਹੀ ਬੈਨੀਫਿਟ ਹੈ ਹਨਾ। ਤੁਹਾਨੂੰ ਗਰਮੈਸ਼ ਰਹਿੰਦੀ ਹੈਗੀ, ਆਪਣੇ ਹਨਾ ਪ੍ਰਾਈਵੇਟ ਪਾਰਟ ਤੇ ਕਈ ਵਾਰੀ ਜਲਨ ਹੁੰਦੀ ਹੈਗੀ, ਤਾਂ ਇਹ ਡਰਿੰਕ ਤੁਹਾਨੂੰ ਉਸ ਚੀਜ਼ ਤੋਂ ਵੀ ਹਨਾ ਫਾਇਦਾ ਦੇਊਗਾ। ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਆਪਾਂ ਕਰ ਲਾਂਗੇ ਮਿਕਸ, ਚੰਗੇ ਤਰੀਕੇ ਨਾਲ ਮਿਕਸ ਕਰਨੀਆਂ ਨੇ। ਤੁਸੀਂ ਇਹਦੇ ਵਿੱਚ ਨਾ ਪਾ ਸਕਦੇ ਹੋ ਕਾਲੀ ਮਿਰਚ ਵੀ ਥੋੜੀ ਜਿਹੀ ਪਾ ਸਕਦੇ ਹੋ ਅਗਰ ਪਾਉਣੀ ਚਾਹੁੰਦੇ ਹੋ ਹਨਾ, ਤੇ ਤੁਲਸੀ ਵੀ ਪਾ ਸਕਦੇ ਹੋ। ਦੇਖੋ, ਤੁਲਸੀ ਹੁਣ ਸੁੱਕ ਚੁੱਕੀ ਹੈਗੀ ਪੱਤੇ ਹਨਾ, ਤਾਂ ਤੁਸੀਂ ਉਹਦੀ ਕੋਈ ਟਾਹਣੀ ਕੱਟ ਕੇ ਪਾ ਲਓ, ਸੁੱਕੇ ਹੋਏ ਪੱਤੇ ਵੀ ਪਾ ਲਓ। ਅਗਰ ਤੁਹਾਡੇ ਘਰੇ ਫਰੈਸ਼ ਤੁਲਸੀ ਹੈਗੀ ਹੈ ਤਾਂ ਤੁਸੀਂ ਉਹ ਪਾ ਲਓ ਹਨਾ। ਕਰਨਾ ਕੀ ਹੈ, ਤੁਸੀਂ ਨੇ ਇਸ ਪਾਣੀ ਨੂੰ ਲੈ ਲੈਣਾ, ਇਸ ਪਾਣੀ ਨੂੰ ਲੈ ਕੇ ਤੁਸੀਂ ਨੇ ਫਿਰ ਪੈਰਾਂ ਭਾਰ ਬੈਠਣਾ। ਕਈ ਭੈਣ ਭਰਾ ਕਹਿਣਗੇ ਵੀ ਦੀਦੀ ਸਾਤੋਂ ਪੈਰਾਂ ਭਾਰ ਨਹੀਂ ਬੈਠੇ ਜਾਂਦੇ ਕਿਉਂਕਿ ਪੇਟ ਜ਼ਿਆਦਾ ਵੱਡੇ ਹੋ ਜਾਂਦੇ ਆ ਹਨਾ। ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਪੇਟ ਨੂੰ ਇਸ ਤਰੀਕੇ ਨਾਲ ਕਿਸੇ ਚੇਅਰ ਨੀਵੀਂ, ਮਤਲਬ ਕਿ ਕਿਸੇ ਪੀੜ੍ਹੀ ਵਗੈਰਾ ਤੇ ਬਹਿ ਕੇ, ਨੀਵੀਂ ਜਗ੍ਹਾ ਤੇ ਬਹਿ ਕੇ ਤੁਸੀਂ ਆਪਣੇ ਪੇਟ ਨੂੰ ਇਸ ਤਰੀਕੇ ਨਾਲ ਅੰਦਰ ਨੂੰ ਲੈ ਕੇ ਫਿਰ ਤੁਸੀਂ ਇਸ ਨੂੰ ਇੱਕ ਘੁੱਟ ਭਰਨੀ ਹੈ, ਥੋੜਾ ਟਾਈਮ ਰੈਸਟ ਕਰਨੀ ਹੈ। ਜਦੋਂ ਤੁਸੀਂ ਇਸ ਡਰਿੰਕ ਨੂੰ ਪੀਵੋ ਤੁਹਾਨੂੰ ਇੰਨਾ ਫਰੈਸ਼ ਫੀਲ ਹੋਊਗਾ ਹਨਾ, ਤੁਹਾਡੀ ਜਿਹੜੀ ਮਾਈਂਡ ਹੈ, ਤੁਹਾਡਾ ਦਿਮਾਗ ਹੈ, ਤੁਹਾਨੂੰ ਸੁਸਤੀ ਆਪਾਂ ਕਹਿੰਦੇ ਵੀ ਮੈਨੂੰ ਹਨਾ ਰਹਿੰਦਾ, ਤਾਂ ਤੁਸੀਂ ਇਸ ਡਰਿੰਕ ਨੂੰ ਜਦੋਂ ਪੀਓਗੇ ਨਾ ਇਹ ਇੰਨੀ ਐਨਰਜੀ ਦੇਊਗੀ। ਦੇਖੋ, ਦੇਖਣ ਨੂੰ ਵੀ ਕਿੰਨੀ ਸੋਹਣਾ ਲੱਗ ਰਿਹਾ ਹੈਗਾ ਹਨਾ। ਇਹ ਜਦੋਂ ਆਪਾਂ ਕਿਸੇ ਵਧੀਆ ਰੈਸਟੋਰੈਂਟ ਵਗੈਰਾ 'ਚ ਜਾ ਕੇ ਆਪਾਂ ਲੈਂਦੇ ਹਾਂ ਨਾ ਵੀ ਇੱਕ ਡਰਿੰਕ ਵਗੈਰਾ ਹਨਾ, ਉਦਾਂ ਦੀ ਹੀ ਇਹ ਡਰਿੰਕ ਬਣੂਗੀ ਤੁਹਾਡੀ। ਦੇਖੋ, ਮੈਂ ਜ਼ਿਆਦਾ ਹਜੇ ਇਹਦੇ ਵਿੱਚ ਨਿੰਬੂ ਨਹੀਂ ਪਾਇਆ ਕਿਉਂਕਿ ਗਰਮੀਆਂ ਆ ਜਾਣਗੀਆਂ, ਫਿਰ ਤੁਸੀਂ ਹਨਾ ਇਹਦੇ ਵਿੱਚ ਹੋਰ ਨਿੰਬੂ ਪਾ ਕੇ ਵੀ ਪੀ ਸਕਦੇ ਹੋ। ਇਸ ਪਾਣੀ ਨੂੰ ਤੁਸੀਂ ਹਨਾ ਅਗਰ ਤਿੰਨ ਟਾਈਮ ਪੀਵੋ, ਜਿਵੇਂ ਸਵੇਰੇ ਖਾਲੀ ਪੇਟ ਪੀ ਲਿਆ, ਫਿਰ ਦੁਪਹਿਰ ਨੂੰ ਪੀ ਲਿਆ, ਫਿਰ ਸ਼ਾਮ ਨੂੰ ਹਨਾ ਪੀ ਲਿਆ, ਇਸੇ ਪਾਣੀ ਦੇ ਨਾਲ ਦੇਖਿਓ ਤੁਹਾਡਾ weight ਮਤਲਬ ਕਿ ਵਜ਼ਨ ਕਿੰਨਾ ਘਟਣ ਲੱਗ ਜਾਏਗਾ, ਤੁਹਾਡਾ ਪੇਟ ਸਾਫ਼ ਹੋਣ ਲੱਗ ਜਾਏਗਾ, ਤੁਹਾਡਾ ਲੀਵਰ ਹਨਾ ਤੰਦਰੁਸਤ ਹੋਣ ਲੱਗ ਜਾਏਗਾ ਤੇ ਤੁਹਾਡਾ ਵਜ਼ਨ ਘਟਣ ਲੱਗ ਜਾਏਗਾ। ਤੇ ਜਿਹੜਾ ਇਹ ਐਪਲ ਦਾ ਸਿਰਕਾ ਹੈ ਹਨਾ, ਇਹਨੂੰ ਵੀ ਤੁਸੀਂ ਨਾ, ਬਹੁਤ ਕਾਪੀਆਂ ਆ ਰਹੀਆਂ ਨੇ, ਨਕਲ ਆ ਰਹੀ ਹੈਗੀ ਹੈ ਨਾ, ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਤੁਹਾਨੂੰ ਵਧੀਆ ਕਿਸੇ ਕੰਪਨੀ ਦਾ ਮਿਲ ਜੇ। ਅਗਰ ਤੁਹਾਨੂੰ ਇਹ ਚੀਜ਼ਾਂ ਪਹਿਲਾਂ ਵਾਲੀਆਂ ਜਿਹੜੀ ਮੈਂ ਦੱਸੀਆਂ ਸੀ ਬੈਨੀਫਿਟ ਨਹੀਂ ਹੈਗੀਆਂ, ਤਾਂ ਤੁਸੀਂ ਇਸ ਡਰਿੰਕ ਨੂੰ ਪੀਣ ਲੱਗ ਜਾਓ। ਤੇ ਇੱਕ ਤੁਸੀਂ ਪਾਊਡਰ ਬਣਾ ਕੇ ਰੱਖ ਲਓ, ਉਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਸੀਗਾ, ਥੋੜਾ ਜਿਹਾ ਹਨਾ ਧਨੀਆ ਲੈ ਲਓ, ਸੁੱਕਾ ਧਨੀਆ ਆਪਣਾ। ਉਹਦੇ ਵਿੱਚ ਤੁਸੀਂ ਅਗਲੀ ਚੀਜ਼ ਲੈ ਲਓ ਸੌਂਫ, 100-100 ਗ੍ਰਾਮ ਲੈ ਲਓ, ਚਾਹੇ ਤੁਸੀਂ 50-50 ਗ੍ਰਾਮ ਲੈ ਲਓ, ਬਰਾਬਰ ਮਾਤਰਾ ਦੇ ਵਿੱਚ ਲੈਣੇ ਆ ਨਾ। ਸੁੱਕਾ ਧਨੀਆ, ਸੌਂਫ, ਅਜਮੈਨ ਤੇ ਜੀਰਾ। ਜੀਰਾ ਲੈਣਾ ਜਿਹੜਾ ਤੁਸੀਂ, ਇਹ ਨਹੀਂ ਹੈਗਾ ਜਿਹੜਾ ਆਪਣਾ ਤੜਕੇ ਵਾਲਾ ਜੀਰਾ ਹੁੰਦਾ ਹੈ ਨਾ, ਇੱਕ ਲੰਬਾ ਲੰਬਾ ਜੀਰਾ ਹੁੰਦਾ ਹੈਗਾ, ਉਹਨੂੰ ਮਤਲਬ ਕਿ ਲਾਹੌਰੀ ਜੀਰਾ ਵੀ ਕਹਿ ਦਿੰਦੇ ਆ ਨਾ, ਉਹ ਜੀਰਾ ਤੁਸੀਂ ਲੈਣਾ ਹੈਗਾ। ਤੇ ਇਹ ਚਾਰੇ ਚੀਜ਼ਾਂ ਨੂੰ ਥੋੜਾ ਜਿਹਾ ਨਾ ਤਵੇ ਤੇ ਤੁਸੀਂ ਨੇ ਹਲਕਾ ਹਲਕਾ ਜਿਹਾ ਭੁੰਨ ਲੈਣਾ ਹੈਗਾ। ਭੁੰਨ ਕੇ ਫਿਰ ਤੁਸੀਂ ਇਹਨਾਂ ਨੂੰ ਪੀਸ ਕੇ ਕਿਸੇ ਵੀ ਡੱਬੀ ਵਗੈਰਾ ਦੇ ਵਿੱਚ ਪਾ ਕੇ ਰੱਖ ਲੈਣਾ। ਦੇਖੋ, ਜਿਹੜੀ ਸੌਂਫ ਹੈਗੀ ਉਹ ਤੁਹਾਡੇ ਹਾਜ਼ਮੇ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ ਹੈਗੀ ਹੈ ਨਾ, ਜਿਹੜਾ ਤੁਹਾਨੂੰ ਖਾਧੇ ਪੀਤੇ ਤੋਂ ਬਾਅਦ ਖੱਟੇ ਡਕਾਰ ਆਉਣ ਲੱਗ ਜਾਂਦੇ ਆ ਨਾ, ਉਹ ਚੀਜ਼ ਨੂੰ ਵੀ ਵਧੀਆ। ਤੇ ਬਾਕੀ ਤੁਹਾਡਾ ਪੇਟ ਸਾਫ਼ ਹੋਊਗਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟੀ ਆਂ ਕਿ ਇਹ ਸਾਰੀਆਂ ਚੀਜ਼ਾਂ ਤੁਹਾਡੀ ਬਾਡੀ ਨੂੰ ਨਾ ਅੰਦਰੋਂ ਚਰਬੀ ਹੈ ਜਿਹੜੀ ਉਹਨੂੰ ਪਿਘਲਾਉਣਗੀਆਂ। ਤੇ ਕੋਸ਼ਿਸ਼ ਕਰਨੀ ਹੈ ਕਿ ਜਿਹੜਾ ਤੁਸੀਂ ਰੋਟੀ ਖਾਣੀ ਆ ਉਹ ਨੀਚੇ ਚੌਂਕੜੀ ਮਾਰ ਕੇ ਬੈਠ ਕੇ ਖਾਵੋ, ਜਾਂ ਤੁਸੀਂ ਹਨਾ ਪੈਰਾਂ ਭਰ ਬਹਿ ਕੇ, ਜਿਵੇਂ ਮੈਂ ਦੱਸਿਆ ਵੀ ਚਾਹ ਵਗੈਰਾ ਜਿਹੜੀ ਪੀਣੀ ਆ ਉਹ ਪੈਰਾਂ ਭਰ ਬੈਠ ਕੇ ਪੀਵੋ, ਜਿਹੜਾ ਇਹ ਪਾਣੀ ਦੱਸਿਆ ਮੈਂ ਇਹਨੂੰ ਪੈਰਾਂ ਭਰ ਬੈਠ ਕੇ ਪੀਵੋ। ਤੇ ਥੋੜੀ ਬਹੁਤੀ ਹਨਾ ਪ੍ਰੈਕਟਿਸ ਕਰੋ, ਕਸਰਤ ਕਰੋ, ਜਿਵੇਂ ਘਰ ਦਾ ਟੋਕਾ ਕਰਨਾ ਹੈਗਾ ਭੈਣਾਂ, ਝਾੜੂ ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਝਾੜੂ ਹੈ ਬੈਠ ਕੇ ਇੱਕ ਕਮਰੇ ਦੇ ਵਿੱਚ ਲਗਾ ਲਓ ਤੇ ਬੈਠ ਕੇ ਇੱਕ ਕਮਰੇ ਦੇ ਵਿੱਚ ਪੋਚਾ ਲਗਾ ਲਓ ਹਨਾ। ਦੇਖੋ, ਜਾ ਕੇ ਆਪਾਂ ਹਨਾ ਜਿੰਮਾਂ ਦੇ ਵਿੱਚ ਵੀ ਇਸ ਤਰੀਕੇ ਨਾਲ ਕਸਰਤਾਂ ਕਰਦੇ ਆ, ਉਹ ਆਪਣੇ ਘਰ ਦੇ ਵਿੱਚ ਥੋੜੇ ਬਹੁਤੇ ਕੰਮ ਕਰ ਲਓ ਤਾਂ ਦੇਖਿਓ ਤੁਹਾਡੀ ਬਾਡੀ ਇੱਕ ਮਹੀਨੇ ਦੇ ਵਿੱਚ ਸ਼ੇਪ ਦੇ ਵਿੱਚ ਨਾ ਆਈ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਭੈਣੇ ਹਨਾ ਨਹੀਂ ਸਾਨੂੰ ਇਸ ਚੀਜ਼ ਦਾ ਫਰਕ ਪਿਆ। ਤੇ ਬੰਨ ਕੀ ਰੱਖਣਾ, ਪਰਹੇਜ਼ ਕੀ ਰੱਖਣਾ, ਕਹਿੰਦੇ ਹੁੰਦੇ ਨੇ ਆਪਣੇ ਵੀ ਖਾਣਾ ਕੀ ਨਹੀਂ ਹੈਗਾ, ਉਹ ਹੈਗਾ ਮੈਦੇ ਤੋਂ ਬਣੀਆਂ ਚੀਜ਼ਾਂ। ਕਮ ਸੇ ਕਮ 2 ਮਹੀਨੇ ਤੁਸੀਂ ਹਨਾ ਜਿਵੇਂ ਕਿ ਬ੍ਰੈਡ ਹੋ ਗਏ, ਪੀਜ਼ਾ ਹੋ ਗਿਆ, ਬਰਗਰ ਹੋ ਗਿਆ, ਇਦਾਂ ਦੀਆਂ ਹਨਾ ਫਾਸਟ ਫੂਡ ਵਾਲੀਆਂ ਚੀਜ਼ਾਂ ਤੁਸੀਂ ਘੱਟ ਖਾਣੀਆਂ ਨੇਗੀਆਂ। ਖਾਣਾ ਹੈ ਜਿਹੜਾ ਉਹ ਸ਼ਾਮ ਨੂੰ 5-6 ਵਜੇ ਦੇ ਕਰੀਬ ਖਾ ਲੈਣਾ ਹੈ ਨਾ। ਉਸ ਤੋਂ ਬਾਅਦ ਤੁਸੀਂ ਨੇ ਜਿਹੜੀ ਮੈਂ ਦੱਸਿਆ, ਚਾਹੇ ਡਰਿੰਕ ਪੀ ਲਓ, ਚਾਹੇ ਸੂਪ ਲੈ ਲਓ, ਥੋੜਾ ਬਹੁਤਾ ਅਗਰ ਭੁੱਖ ਲੱਗਦੀ ਹੈ ਹਨਾ। ਜਿਹੜਾ ਆਪਾਂ ਕਹਿ ਦਿੰਨੇ ਆ ਨਾ ਵੀ ਗੋਲ ਗੱਪੇ ਖਾ ਕੇ ਵੀ ਆਪਣਾ ਵਜਨ ਘਟ ਸਕਦਾ, ਦੇਖੋ ਗੋਲ ਗੱਪੇ ਜਿੰਨੇ ਮਰਜ਼ੀ ਖਾਓ ਹਨਾ, ਪਰ ਉਹਦੇ ਵਿੱਚ ਮੇਰੀ ਇੱਕ ਸ਼ਰਤ ਹੈਗੀ, ਉਹਦੇ ਵਿੱਚ ਨਾ ਤੁਸੀਂ ਥੋੜੀ ਜਿਹੀ ਹਿੰਗ ਪਾ ਲਓ ਪਾਣੀ ਦੇ ਵਿੱਚ ਹਨਾ, ਜਾਂ ਫਿਰ ਤੁਸੀਂ ਹਨਾ ਥੋੜੇ ਜਿਹੇ ਆਪਣਾ ਕੀ ਹੈਗਾ ਸੌਂਫ, ਨਹੀਂ ਸੌਂਫ ਨਹੀਂ, ਸੌਰੀ, ਸੁੰਡ ਪਾ ਲਓ ਹਨਾ। ਸੁੰਡ ਦਾ ਪਾਊਡਰ ਪੀਸ ਕੇ ਆਪਣੀ ਡੱਬੀ ਦੇ ਵਿੱਚ ਆਪਦੇ ਕੋਲੇ ਰੱਖੋ। ਜਦੋਂ ਤੁਸੀਂ ਗੋਲ ਗੱਪੇ ਖਾਣੇ ਆ, ਥੋੜਾ ਜਿਹਾ ਉਹਦੇ ਜਿਹੜਾ ਪਾਣੀ ਹੁੰਦਾ ਨਾ ਆਪਦਾ ਲੈ ਕੇ ਉਹਦੇ ਵਿੱਚ ਪਾ ਲਓ ਤੁਸੀਂ, ਜਾਂ ਘਰੇ ਬਣਾਉਣੇ ਹੋ ਤਾਂ ਉਹਦੇ ਵਿੱਚ ਵੀ ਪਾ ਲਓ। ਗੋਲ ਗੱਪਿਆਂ ਦੇ ਨਾਲ ਵਜਨ ਨਹੀਂ ਵੱਧਦਾ ਹਨਾ, ਕਿਉਂਕਿ ਉਹਦੇ ਵਿੱਚ ਜਿਹੜੀ ਪਾਣੀ ਬਣਾਇਆ ਜਾਂਦਾ ਨਾ, ਉਹਦੇ ਵਿੱਚ ਜਿਹੜੀ ਇਮਲੀ ਹੈਗੀ ਯੂਜ਼ ਕੀਤੀ ਜਾਂਦੀ ਹੈ, ਵਰਤੀ ਜਾਂਦੀ ਹੈ, ਨਿੰਬੂ ਵਰਤਿਆ ਜਾਂਦਾ ਹੈ, ਪੁਦੀਨਾ ਵਰਤਿਆ ਜਾਂਦਾ ਹੈ, ਉਹ ਤੁਹਾਡੀ ਬਾਡੀ ਨੂੰ ਵੈਸੇ ਹੀ ਸ਼ੇਪ ਦੇ ਵਿੱਚ ਰੱਖਦਾ ਹਨਾ। ਜਿਹੜਾ ਕਿ ਆਪਾਂ ਸੈਂਡਵਿਚ ਲਾ ਲਓ, ਵੈਸੇ ਤਾਂ ਉਹ ਮੈਦਾ ਹੈਗਾ, ਪਰ ਉਹਦੇ ਵਿੱਚ ਤੁਸੀਂ ਖੀਰਾ ਪਾ ਲਓਗੇ ਹਨਾ, ਹਰੀਆਂ ਸਬਜ਼ੀਆਂ ਕਟਿੰਗ ਕਰਕੇ, ਮੂਲੀ, ਸਲਗਮ, ਚੁਕੰਦਰ, ਇਹ ਚੀਜ਼ਾਂ ਦਾ ਤੁਸੀਂ ਬਣਾ ਕੇ ਹਨਾ ਸੈਂਡਵਿਚ ਇੱਕ ਅੱਧਾ ਖਾਓਗੇ ਤਾਂ ਉਹਦੇ ਨਾਲ ਵੀ ਤੁਹਾਡਾ ਸਰੀਰ ਮਤਲਬ ਕਿ ਐਨਰਜੀ ਵੀ ਰਹੂਗੀ ਤੇ ਤੁਹਾਨੂੰ ਟੇਸਟ ਵੀ ਮਿਲ ਜੂਗਾ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜਿਨ੍ਹਾਂ ਨੇ ਆਪਦਾ ਵਜਨ ਘਟਾਉਣਾ ਤਾਂ ਉਹ ਬਾਹਰਲੀਆਂ ਚੀਜ਼ਾਂ ਜਿਵੇਂ ਕਿ ਨੂਡਲਸ ਹੋ ਗਈਆਂ, ਨੂਡਲਸ ਤਾਂ ਬਿਲਕੁਲ ਟੱਚ ਵੀ ਨਹੀਂ ਕਰਨੀਆਂ ਤੁਸੀਂ ਨੇ ਹਨਾ।
ਕਿਉਂਕਿ ਉਹ ਤੁਹਾਡੀ ਫੈਟ ਨੂੰ ਬਹੁਤ ਜ਼ਿਆਦਾ ਵਧਾਉਂਦੀਆਂ ਨੇਗੀਆਂ। ਇਹ ਚੀਜ਼ਾਂ ਹੋ ਗਈਆਂ। ਤੇ ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਪਾਣੀ, ਇਹ ਤੁਸੀਂ ਲੈ ਲੈਣਾ ਹੈ। ਤੇ ਸ਼ਾਮ ਨੂੰ ਦੁੱਧ ਨਹੀਂ ਪੀਣਾ। ਇਹ ਮੇਰੀ ਇੱਕ ਉਹ ਹੈਗੀ ਨਾ, ਜਿਹੜਾ ਦੁੱਧ ਪੀਣਾ ਤੁਸੀਂ ਨਾ ਦੁਪਹਿਰ ਵੇਲੇ ਪੀ ਲਓ, ਹਨਾ। ਕਈ ਭੈਣ ਭਰਾ ਨੂੰ ਹੁੰਦਾ ਵੀ ਮੈਂ ਦਵਾਈ ਲੈਣੀ ਹੈ ਜਾਂ ਮੈਨੂੰ ਨੀਂਦ ਨਹੀਂ ਆਉਂਦੀ, ਹਨਾ, ਉਹ ਦੁੱਧ ਪੀ ਸਕਦੇ ਨੇ, ਪਰ ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਲੈਣਾ ਤੇ ਥੋੜੀ ਜਿਹੀ ਹਲਦੀ ਪਾ ਲੈਣੀ ਹੈਗੀ ਦੁੱਧ ਦੇ ਵਿੱਚ। ਹੋ ਸਕਿਆ ਤਾਂ ਸ਼ਹਿਦ ਵੀ ਪਾ ਲੈਣਾ, ਮਿੱਠੇ ਦੀ ਜਗ੍ਹਾ ਖੰਡ, ਚੀਨੀ, ਗੁੜ ਦੀ ਜਗ੍ਹਾ ਤੁਸੀਂ ਥੋੜਾ ਜਿਹਾ ਸ਼ਹਿਦ ਪਾ ਲੈਣਾ, ਹਨਾ। ਤਾਂ ਉਹ ਦੁੱਧ ਵੀ ਤੁਹਾਡੇ ਵਾਸਤੇ ਇੱਕ ਅੰਮ੍ਰਿਤ ਬਣ ਜਾਊਗਾ, ਹਨਾ। ਨਾਲ ਤਾਂ ਤੁਹਾਡੇ ਜੋੜਾਂ ਗੋਡਿਆਂ ਵਿੱਚ ਜਿਨ੍ਹਾਂ ਦੇ ਦਰਦ ਰਹਿੰਦਾ ਹਲਦੀ ਨਾਲ, ਹਨਾ, ਉਹ ਫਾਇਦਾ ਹੋਊਗਾ। ਹਲਦੀ ਕੋਸ਼ਿਸ਼ ਕਰਿਓ ਕਿ ਤੁਸੀਂ ਆਪਣੇ, ਹਨਾ, ਗੱਠੀਆਂ ਵਾਲੀ ਲੈ ਕੇ ਨਾ ਪਿਸਾ ਕੇ ਰੱਖੋ, ਕਿਉਂਕਿ ਜਿਹੜੀ ਆਪਾਂ ਦੂਸਰੀ ਹਲਦੀ ਲੈਂਦੇ ਆ ਉਹਦੇ ਵਿੱਚ ਤਾਂ ਅੱਧਾ ਕੈਮੀਕਲ ਹੁੰਦਾ। ਜਿਹੜਾ ਇਹ ਡਰਿੰਕ ਦੱਸਿਆ ਮੈਂ, ਇਹ ਤੁਸੀਂ ਜ਼ਰੂਰ ਬਣਾ ਕੇ ਪੀਓ ਤੇ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੰਨਾ ਕੁ ਫਰਕ ਪੈਂਦਾ ਹੈਗਾ, ਹਨਾ। ਬਾਕੀ ਜਿਹੜੇ ਹਲਕੀਆਂ ਫੁਲਕੀਆਂ ਕਸਰਤਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਘਰ ਦੇ ਕੰਮ ਕਰੋ ਤੇ ਤੁਹਾਡਾ ਵਜ਼ਨ ਆਪਣੇ ਆਪ ਹੀ ਠੀਕ ਹੋ ਜਾਊਗਾ। ਜਿੱਥੇ ਤੁਸੀਂ ਪੰਜ ਰੋਟੀਆਂ ਖਾਂਦੇ ਹੋ ਉੱਥੇ ਤਿੰਨ ਰੋਟੀਆਂ ਕਰ ਲਓ, ਜਿੱਥੇ ਤਿੰਨ ਖਾਂਦੇ ਹੋ ਉੱਥੇ ਦੋ ਕਰ ਲਓ। ਥੋੜਾ ਜਿਹਾ ਫਰਕ ਪਾ ਲਓਗੇ ਨਾ ਤਾਂ ਦੇਖਿਓ ਤੁਹਾਡੀ ਮਤਲਬ ਕਿ ਜਿਹੜੇ ਵਜ਼ਨ ਹੈ ਨਾ ਆਪਣੇ ਆਪ ਹੀ ਘਟਣ ਲੱਗ ਜਾਊਗਾ। ਭੁੱਖ ਨੂੰ ਕਹਿੰਦੇ ਜਿੰਨਾ ਮਰਜ਼ੀ ਵਧਾ ਲੈ, ਨੀਂਦ ਨੂੰ ਜਿੰਨਾ ਮਰਜ਼ੀ ਵਧਾ ਲੈ, ਲੜਾਈ ਨੂੰ ਜਿੰਨਾ ਮਰਜ਼ੀ ਵਧਾ ਲੈ, ਨਾ। 2-4 ਦਿਨ ਤੁਹਾਨੂੰ ਲੱਗੇਗਾ ਵੀ ਮੈਨੂੰ ਭੁੱਖ ਲੱਗ ਰਹੀ ਹੈਗੀ ਹੈ ਨਾ, ਫਿਰ ਆਪਣੇ ਆਪ ਹੀ ਉਸ ਜਗ੍ਹਾ ਤੇ ਤੁਹਾਡਾ ਸਰੀਰ ਆ ਜਾਊਗਾ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਘੁੱਟ-ਘੁੱਟ ਕਰਕੇ, ਸਿਪ ਸਿਪ ਕਰਕੇ, ਹਨਾ, ਪੀਣਾ ਹੈਗਾ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਮਹਿੰਗੇ ਤੁਹਾਨੂੰ ਕੋਈ ਵੀ ਚੀਜ਼ਾਂ ਲੈਣ ਦੀ ਜ਼ਰੂਰਤ ਨਹੀਂ, ਘਰ ਦੀਆਂ ਬੇਸਿਕ ਚੀਜ਼ਾਂ ਨੇ, ਆਪਣੀ ਰਸੋਈ ਦੇ ਵਿੱਚ ਆਮ ਪਈਆਂ ਨੇਗੀਆਂ ਨਾ। ਇਹਨੂੰ ਤੁਸੀਂ ਨਾ ਥੋੜਾ ਥੋੜਾ ਆਪਣੀ ਰੂਟੀਨ ਦੇ ਵਿੱਚ ਲੈਣ ਲੱਗ ਜਾਓ। ਜਿਨ੍ਹਾਂ ਤੋਂ ਸੇਬ ਦਾ ਸਿਰਕਾ ਤੇ ਉਹ ਮੇਰੀ ਦੂਸਰੀ ਵੀਡੀਓ ਵਾਲੇ ਹੈ ਨਾ, ਜਾਵਿਤਰੀ ਹੋ ਗਈ, ਜਿਵੇਂ ਦਾਲਚੀਨੀ, ਸੌਂਫ, ਅਜਵਾਇਣ ਵਗੈਰਾ ਵਾਲੀ ਉਹ ਚਾਹ ਨਹੀਂ ਪੀਤੀ ਜਾਂਦੀ, ਤਾਂ ਤੁਸੀਂ ਇਹ ਡਰਿੰਕ ਪੀਣ ਲੱਗ ਜਾਓ, ਇਹਦੇ ਨਾਲ ਵੀ ਵਜ਼ਨ ਘਟ ਜਾਏਗਾ। ਤੇ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ ਹੈਗਾ। ਤੇ ਜਿਹੜੀ ਵੀ ਡਿਮਾਂਡ ਦੀ ਤੁਹਾਡੀ ਹੁੰਦੀ ਹੈ ਵੀ ਹਾਂ ਆਪਾਂ ਨੂੰ ਕਿਸੇ ਚੀਜ਼ ਦਾ ਹੁੰਦਾ ਵੀ ਸਾਨੂੰ ਇਹ ਚੀਜ਼ ਦਾ ਨਹੀਂ ਪਤਾ, ਤੁਸੀਂ ਮੈਨੂੰ ਕਦੇ ਵੀ ਕਿਸੇ ਵੀ ਟਾਈਮ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਨੂੰ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ। ਤੇ ਆਪਣਾ ਦੂਸਰਾ ਚੈਨਲ ਹੈ ਕਿਰਨ ਕੁਕਿੰਗ ਐਂਡ ਸਟਿਚਿੰਗ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।